ਹਾਂ, ਸੋਹਣੀਆਂ ਨੇ।
ਬਹੁਤ ਸੋਹਣਾ ਮਾਸੀ।
ਲੈ ਪੁੱਤ ਜੱਸੀ, ਹੱਥ ਕਰ, ਛਾਂ ਪਵਾ।
ਡੈਡੀ, ਆਹੀ ਬਹੁਤ ਤੀ ਜੀ।
ਉਹ ਪੁੱਤ, ਤੂੰ ਕਿਉਂ ਹੁਣ ਕਰੀ ਜਾਂਦਾ? ਸਾਡਾ ਵੀ ਸ਼ੌਂਕ ਪੂਰਾ ਹੋ ਜਾਣ ਦੇ। ਆ ਲੈ, ਕੜਾ ਪਾ।
ਕਰ ਲਓ, ਕਰ ਲਓ। ਚਲੋ।
ਲਓ ਜੀ ਭਾਈ ਸਾਹਿਬ, ਆ ਜਾਓ ਹੁਣ ਉਹਨਾਂ ਨੂੰ।
ਮੈਨੂੰ ਤਾਂ ਕੀ ਲੋੜ ਤੀ ਖੈਰ ਹੈ?
ਲੋੜ ਤਾਂ ਅਸਲ ਤੈਨੂੰ ਐ, ਵੱਡਾ ਭਾਈ ਐ ਤੂੰ, ਹੈਂ?
ਮੈਂ ਤਾਂ
ਕੋਈ ਨਹੀਂ, ਕੋਈ ਨਹੀਂ, ਤੂੰ
ਪਾ ਲਾ, ਪਾ ਲਾ ਭਾਗੂਆ, ਹੁਣ ਚੱਲ ਹੋਰ।
ਇਹ ਤਾਂ ਪਊ ਜੀ।
ਹਾਂ।
ਹੱਥ ਭਾਰੀ ਆ ਉਹਦਾ ਥੋੜਾ ਜਿਹਾ।
ਹਾਂ, ਹਾਂ, ਬੰਦਾ ਵੀ ਭਾਰੀ ਐ ਤੇ ਹੱਥ।
ਚੱਲ ਮੇਰਾ ਵੀਰ, ਬਣਾ ਹੋਰ ਵਧੀਆ, ਦੇਖਾ ਓਏ।
ਕਰ ਲਾ ਲੋ। ਲਓ ਜੀ, ਆਹ ਕੜਾ ਬਾਬਲ ਦੇ ਨਾਂ ਦਾ ਹੈ। ਲੈ ਫਿਰ ਵੱਡੇ ਭਾਈ ਨੂੰ ਪਾ ਦਿੰਦੇ ਹਾਂ।
ਭਾਈ ਸਾਹਿਬ ਨੂੰ ਪਾਓ।
ਵਰਗੇ ਹੀ ਹੁੰਦੇ।
ਹਾਂ, ਹੱਕ ਬਣਦਾ ਹੈ, ਹੁਣ ਬਾਬਲ ਤਾਂ ਹੈ ਨਹੀਂ ਭਾਈ, ਚੱਲ ਹੈ। ਹੁਣ ਬਾਬਲ ਵਰਗਾ ਇਹੀ ਹੈ, ਹੱਕ ਬਣਦਾ ਹੈ।
ਲੈ ਹੁਣ ਮਾੜੀ ਜਿਹੀ ਖੇਚਲਾ ਤੂੰ ਕਰਦਾ।
ਮੈਂਬਰ ਸਾਹਿਬ, ਤੁਸੀਂ ਆਪ ਪਾ ਲਓ ਜੀ। ਹਾਂ, ਅੱਛਾ।
ਆ ਭਾਰੀ ਹੈ ਖਾਸੀ। ਬਹੁਤ ਭਾਈ ਧੰਨਵਾਦ ਤੁਹਾਡਾ।
ਚੱਲ ਭਾਈ।
ਵਧੀਆ ਰਿਸ਼ਤੇਦਾਰ ਮਿਲੇ ਨੇ ਭਾਗੂਆ।
ਜੋ ਸਾਥੋਂ ਸਰਦਾ ਸੀ ਭਾਈ, ਅਸੀਂ ਦੇਤਾ ਆਪਦੀ ਧੀ।
ਨਾ ਜੀ ਨਾ, ਤੁਹਾਡਾ ਸਾਰਾ ਘਰ ਵੱਢ ਕੇ ਦੇ ਦਿੱਤਾ ਸਾਨੂੰ ਇਹ ਜੀ।
ਹੋਰ।
ਕੱਲੇ ਕੱਲੇ ਘਰ ਦੇ ਜੀ ਨੇ ਸੋਨੇ ਛਾਪ ਪਾਤੀ।
ਲੈ ਪੁੱਤ।
ਇੱਕ ਧੀ ਨਹੀਂ, ਸਾਡੀਆਂ ਦੋ ਧੀਆਂ ਹੋਰ ਵੀ ਨੇ। ਸਾਡਾ ਪਰਿਵਾਰ ਹੈ ਸਾਰਾ।
ਪ੍ਰਿੰਜਲ ਪੁੱਤ, ਆਹ ਲੈ ਚਾਬੀ ਸਕੂਟਰੀ ਦੀ।
ਇਹ ਕਾਹਦੀ ਹੈ ਜੀ?
ਇਹ ਸਕੂਟਰੀ ਦੀ ਚਾਬੀ ਹੈ ਜੀ।
ਮੰਮੀ, ਅਸੀਂ ਆਪੇ ਹੀ ਦਵਾ ਆਂਦੇ ਆ, ਤੁਸੀਂ ਕਾਹਨੂੰ ਖੇਚਲਾ ਕਰਦੇ ਹੋ ਜੀ? ਤੁਸੀਂ ਇੰਨਾ ਕੁਝ ਕਰ ਤਾਂ ਦਿੱਤਾ ਜੀ।
ਉਹ ਪੁੱਤ, ਖੇਚਲਾ ਕਾਹਦੀ ਹੈ?
ਉਹ ਭਾਈ ਕੁੜੀਏ, ਚਾਬੀ ਮੋੜ ਮੋਟਰ ਸਕੂਟਰੀ ਦੀ।
ਹੋਰ।
ਆਪਾਂ ਕੀ ਕਰਨੀ ਹੈ?
ਨਾ ਭਾਈ। ਨਾ ਨਾ।
ਕੋਈ ਨਾ ਮੰਮਾ, ਮੈਂ ਆਪੇ ਹੀ ਦਵਾ ਦੂੰਗਾ ਇਹਨੂੰ, ਮੈਂ ਕਿਹਾ ਵੀ ਇਹਨੂੰ, ਕੋਈ ਗੱਲ ਨਹੀਂ ਅਸੀਂ।
ਮੇਰੀ ਗੱਲ ਤਾਂ ਸੁਣ ਪੁੱਤ, ਇਹਨੂੰ ਸ਼ੌਂਕ ਨਾਲ ਲਿਆਂਦੀ ਸੀ, ਇਹਦੇ ਕੋਲ ਹੀ ਰਹੂਗੀ, ਅਸੀਂ ਕੀ ਕਰਨੀ ਆ? ਤੇ ਡੈਡੀ ਕੋਲ ਮੋਟਰਸਾਈਕਲ ਹੈਗਾ ਬਸ, ਹੋਰ ਸਾਡੇ ਕੌਣ ਹੈ?
ਇਹਨਾਂ ਨੇ ਤਾਂ ਚਲਾਉਣੀ ਨਹੀਂ ਸਕੂਟਰੀ।
ਮੰਮੀ, ਪਰ ਇੱਥੇ ਦਵਾ ਦਿਓ, ਚੰਗਾ ਨਹੀਂ ਲੱਗਦਾ ਹੁਣ ਉੱਥੋਂ ਤੁਸੀਂ ਐਡੀ ਦੂਰ ਲੈ ਕੇ ਆਏ ਹੋ ਸਕੂਟਰੀ।
ਕੋਈ ਗੱਲ ਨਹੀਂ, ਤੁਸੀਂ ਐਂ ਨਾ ਕਰੀ ਚੱਲੋ ਹਰੇਕ ਚੀਜ਼ ਨੂੰ।
ਹਾਂ।
ਮਾਸੀ ਜੀ, ਮੈਂ ਕਹਿਣਾ ਕਦੇ ਲੀਲੋ ਵਾਲੀ ਦੀ ਝਾਲ ਤੋਂ ਉੱਥੇ ਹੋਊਗੀ, ਇਹ ਭਜਾਉਂਦੀ ਵੱਧ ਆ ਕੁੜੀ ਸਕੂਟਰੀ।
ਐਨੀ ਨਾ ਭਜਾ ਕਰੀ ਭਾਈ, ਹੋਰ ਕਿਤੇ ਲਾਂਭਾ ਦਵਾ ਦੇ।
ਲੱਖਾਂ ਕਰੋੜਾਂ ਦੀ ਕੁੜੀ ਦੇ ਦੀ ਤੁਸੀਂ ਦੱਸ।
ਤੁਸੀਂ ਆਹ ਵੀ ਕੱਪੜੇ
ਸਕੂਟਰੀ ਵਾਲਾ ਤਾਂ ਤੁਹਾਨੂੰ ਧੱਕਾ ਕਰਿਆ ਖੈਰ।
ਹਾਂ, ਆ ਪ੍ਰੀਤ, ਦੋ ਸੂਟ ਤਾਂ ਹੈਗੇ ਆਪਣੇ ਪ੍ਰਿੰਜਲ ਦੇ, ਤੇ ਆਹ ਤੇਰਾ ਤੇ ਆਪਣਾ ਹੈਗਾ ਸਰਬੀ ਦਾ। ਠੀਕ ਹੈ, ਆਹ ਲਾਗੀ ਦਾ ਹੋ ਗਿਆ ਇੱਕ।
ਠੀਕ ਆ ਮਾਸੀ।
ਤੇ ਆਹ ਕੰਬਲ ਬੰਤ ਦਾ।
ਲੈ ਲਓ ਜੀ।
ਆ ਵਧੀਆ।
ਮੱਥੇ ਨਾਲ ਲਾਈਦੇ ਹੁੰਦੇ ਸ਼ਗਨਾਂ ਦੀ ਚੀਜ਼, ਮੱਥੇ ਨਾਲ।
ਮੱਥੇ ਨਾਲ ਲਾ ਲੈ।
ਮੱਥੇ ਨਾਲ ਲਾ ਬੱਤ, ਖੁਸ਼ ਹੈ? ਹੈਂ? ਚੱਲ ਵਧੀਆ।
ਚਲੋ।
ਮੌਜਾਂ ਕਰੀਂ ਮੇਰਾ ਵੀਰ। ਹੋਰ।
ਚੱਲ ਭਾਈ, ਜੇ ਕੋਈ ਗਲਤੀ ਵਲਤੀ ਹੋਈ ਤਾਂ ਮਾਫ ਕਰਿਓ।
ਨਾ, ਨਾ, ਨਾ ਜੀ।
ਹਾਂ।